ਇੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਦਿਨ ਰਹਿ ਕੇ ਗਏ ਸਨ। ਇੱਥੇ ਭੁੱਲਰ ਭਾਈਚਾਰੇ ਦੀ ਮਾਤਾ ਨੇ ਗੁਰੂ ਸਾਹਿਬ ਜੀ ਨੂੰ ਪ੍ਰਸਾਦਾ ਛਕਾਇਆ।
ਅੱਜ ਆਪਾਂ ਦਰਸ਼ਨ ਕਰਨ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਢਪਾਲੀ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਆਏ ਸਨ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ ਤੇ ਕਰਾਉਣੇ ਹਾਂ Gurudwara ਸਾਹਿਬ ਦੇ ਦਰਸ਼ਨ।
ਇਹ ਸਥਾਨ Gurudwara ਸ੍ਰੀ ਰਾਮਸਰ ਸਾਹਿਬ ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੇ ਗੁਰੂ ਸਾਹਿਬ ਮਾਲਵੇ ਦੀ ਪਹਿਲੀ ਫੇਰੀ ਸਮੇਂ ਸੰਮਤ 1688 ਨੂੰ ਚੇਤ ਸੁਦੀ ਸੱਤਵੀਂ ਨੂੰ ਇੱਥੇ ਠਹਿਰੇ ਸਨ ਅਤੇ ਚੇਤਰ ਸੁਦੀ ਅੱਠਵੀਂ ਨੂੰ ਇੱਥੋਂ ਅੱਗੇ ਰਵਾਨਾ ਹੋਏ ਸਨ। ਸਿਰਫ ਇੱਕ ਦਿਨ ਹੀ ਇੱਥੇ ਗੁਰੂ ਸਾਹਿਬ ਜੀ ਨੇ ਵਿਸਰਾਮ ਕੀਤਾ ਸੀ। ਇਸ ਪਿੰਡ ਦੇ ਲੋਕਾਂ ਨੇ ਗੁਰੂ ਜੀ ਦੀ ਕੋਈ ਸੇਵਾ ਨਹੀਂ ਕੀਤੀ ਅਤੇ ਇੱਕ ਮਾਈ ਨੇ ਆ ਕੇ ਗੁਰੂ ਸਾਹਿਬ ਜੀ ਨੂੰ ਪ੍ਰਸਾਦੇ ਭੇਂਟ ਕੀਤੇ। ਗੁਰੂ ਜੀ ਬਹੁਤ ਖੁਸ਼ ਹੋਏ ਅਤੇ ਪ੍ਰਸਾਦਾ ਛਕਿਆ ਅਤੇ ਇਹ ਬਚਨ ਕੀਤਾ ਕਿ ਤੁਹਾਡਾ ਭੁੱਲਰ ਭਾਈਚਾਰਾ ਮਹਿਰਾਜ ਪਿੰਡ ਮੋੜੀ ਗੱਡਣ ਕਾਰਨ ਗੁੱਸੇ ਵਿੱਚ ਹੈ, ਪਰ ਤੂੰ ਆਪਣੇ ਪਰਿਵਾਰ ਵਿੱਚ ਸਿੱਖੀ ਰੱਖ ਲਈ ਹੈ। ਗੁਰੂ ਸਾਹਿਬ ਨੇ ਇਸ ਸਥਾਨ ਨੂੰ ਰਾਮਸਰ ਦਾ ਨਾਮ ਦਿੱਤਾ ਤੇ ਬਚਨ ਕੀਤਾ ਕਿ ਇਸ ਸਥਾਨ ਤੇ ਧਾਰਮਿਕ ਸਥਾਨ ਬਣੇਗਾ ਤੇ ਸਿੱਖ ਸੰਗਤਾਂ ਦੇ ਜੋੜ ਮੇਲੇ ਅਤੇ ਦੀਵਾਨ ਭਰਨਗੇ। ਗੁਰੂ ਸਾਹਿਬ ਮਹਿਰਾਜ ਪਿੰਡ ਤੋਂ ਚੱਲ ਕੇ ਢਪਾਲੀ, ਫੂਲੇਵਾਲਾ, ਦਰਾਜ ਤੋਂ ਭਦੌੜ ਪਹੁੰਚੇ। ਸੰਮਤ 1822 ਨੂੰ ਵੱਡਾ ਘੱਲੂਘਾਰਾ ਹੋਇਆ ਸੀ, ਜਿਸ ਵਿੱਚ ਜ਼ਖਮੀ ਸਿੰਘਾਂ ਦਾ ਜਥਾ ਰਹਿ ਗਿਆ ਸੀ। ਇੱਕ ਸਿੰਘ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਚੜ੍ਹਾਈ ਕਰ ਗਿਆ। ਉਸ ਦਾ ਸੰਸਕਾਰ ਇੱਥੋਂ ਉੱਤਰ ਪੱਛਮ ਦਿਸ਼ਾ ਅਕਾਲੀਆਂ ਦੀ ਝਿੜੀ ਵਿੱਚ ਕੀਤਾ ਗਿਆ।
ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।